ਜਿਨ੍ਹਾਂ ਲੋਕਾਂ ਨੇ ਤੁਹਾਡੇ ਨਾਲ ਕਿਸੇ ਜ਼ਮਾਨੇ ਜਾਣੇ ਅਣਜਾਣੇ 'ਚ ਗਲਤੀਆਂ ਮਾੜੀ ਕੀਤੀ ਹੋਵੇ, ਤੁਸੀਂ ਮਾਫ ਕਰਤਾ ਉਹਨਾਂ ਨੂੰ?
ਮਾੜੀ ਤਾਂ ਇੱਕ ਲਫ਼ਜ਼ ਹੀ ਹੈ ਨਹੀਂ, ਉਹ ਕੀਤਾ ਜਿਹਦਾ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਉਹ ਲਿਖਿਆ ਸੀ, ਰੱਬ ਦਾ ਹੁਕਮ ਸੀ, ਕਾਹਦਾ ਮਾਫ ਕਰਨਾ ਉਹਦਾ?
ਨਹੀਂ ਕੀਤਾ ਮਾਫ?
ਨਾ, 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 ਮਾਫ ਹੀ ਮਾਫ ਹੈ, ਕਿਉਂਕਿ ਉਹ ਗੁਰੂ ਦੀ ਮਰਜ਼ੀ ਨਾਲ ਹੋਇਆ।
ਜੋ ਸਾਹਮਣੇ ਖੜ ਕੇ ਤੁਹਾਡੇ ਨਾਲ ਗੱਲ ਕਰਨਾ ਚਾਹਣਗੇ?
ਮੈਂ ਜੱਫੀ ਪਾ ਲਿਆ।
ਅੱਛਾ।
ਲਾ ਤੁਹਾਨੂੰ ਮੈਂ ਗੱਲ ਦੱਸ ਦਿੰਦਾ। ਛੋਟੇ ਦਾ ਵਿਆਹ ਸੀ ਜ਼ੋਰੇ ਦਾ। ਯੂਵੀ ਕਹਿੰਦਾ, "ਪਾਪਾ ਆਉਣਾ ਹੈ।" ਮੈਨੂੰ ਫੋਨ ਆਇਆ ਮੇਰੀ ਵਾਈਫ ਦਾ, ਪਿਓ ਨੇ ਆਉਣਾ। ਮੈਂ ਕਿਹਾ, "ਜ਼ਰੂਰ ਆਊਂਗਾ ਜੀ।" ਗਿਆ ਮੈਂ, ਮੈਨੂੰ ਉੱਥੇ ਇੰਨੀ ਇੱਜ਼ਤ ਮਾਨ ਮਿਲੀ ਤੇ ਯੂਵੀ ਨੇ ਆਪਣੀ ਮਾਂ ਲਿਆ ਕੇ ਮੇਰੇ ਸਾਹਮਣੇ ਖੜ੍ਹੀ ਕਰ ਦਿੱਤੀ। ਮੈਂ ਘੁੱਟ ਕੇ ਜੱਫੀ ਪਾਈ, ਇੱਕ ਲਫ਼ਜ਼ ਕਿਹਾ, "Love you so much." It's recorded. ਔਰ ਮੈਂ ਕਿਹਾ, ਅੱਜ ਮੇਰਾ ਮੁੰਡਾ ਬਹੁਤ, ਮੇਰਾ ਪਰਿਵਾਰ ਸਭ ਬੜਾ ਖੁਸ਼ ਹੋਇਆ ਹੋਣਾ। ਉਹ she was stunned. ਮੈਂ ਕਿਹਾ, ਤੂੰ ਅੱਜ ਵੀ ਕਿਆ ਬਾਤ ਹੈ।